ਜੈ ਸ਼੍ਰੀ ਮਹਾਕਾਲ। ਸੋ ਅਪ੍ਰੈਲ ਦਾ ਮਹੀਨਾ ਚੱਲਦਾ ਹੈ। 13 ਅਪ੍ਰੈਲ ਵਿਸਾਖੀ ਵਾਲੇ ਦਿਨ 1699 ਈਸਵੀ ਦੇ ਵਿੱਚ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸੋ ਆਪਾਂ ਰਲ ਮਿਲ ਕੇ ਵਿਸਾਖੀ ਦਾ ਪਵਿੱਤਰ ਦਿਹਾੜਾ ਅਤੇ ਖਾਲਸੇ ਦਾ ਪ੍ਰਗਟ ਦਿਵਸ ਬੜੀ ਧੂਮ-ਧਾਮ ਦੇ ਨਾਲ ਰਲ ਮਿਲ ਕੇ ਸਾਰੇ ਮਨਾਈਏ। ਸੋ Shiv Shakti Dham ਤਲਵੰਡੀ ਭੰਗੇਰੀਆਂ ਦੇ ਵਿੱਚ ਇਸ ਪਵਿੱਤਰ ਦਿਹਾੜੇ ਤੇ, ਖਾਲਸੇ ਦੇ ਪ੍ਰਗਟ ਦਿਵਸ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਭੰਡਾਰੇ, ਚਾਹ ਦੇ ਅਤੇ ਪਕੌੜਿਆਂ ਦੇ, ਪ੍ਰਸ਼ਾਦਿਆਂ ਦੇ ਸਮੂਹ ਭੰਡਾਰੇ ਚੱਲਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਵਿਸਾਖੀ ਦਾ ਪਵਿੱਤਰ ਦਿਹਾੜਾ, ਖਾਲਸੇ ਦਾ ਪ੍ਰਗਟ ਦਿਵਸ ਰਲ ਮਿਲ ਕੇ 13 ਤਰੀਕ ਵਿਸਾਖੀ ਵਾਲੇ ਦਿਨ ਮਨਾਈਏ। ਜੈ ਸ਼੍ਰੀ ਮਹਾਕਾਲ।